ਜਦੋਂ ਤੱਕ ਸਜ਼ਾ ਹੋਣੀ ਹੈ, ਉਸ ਚੀਜ਼ ਨੂੰ ਹੀ ਸਾਲ ਤੋਂ ਤਿੰਨ ਸਾਲ ਲੱਗ ਜਾਣੇ ਆ। ਕਿਸੇ ਵੀ ਪੈਟੀਸ਼ਨ ਤੇ ਸਾਈਨ ਨਾ ਕਰੋ। ਕੋਈ ਵੀ ਪੈਟੀਸ਼ਨ ਤੇ ਸਾਈਨ ਕਰਨ ਤੋਂ ਪਹਿਲਾਂ ਪਹਿਲੇ ਇਹ ਸਮਝ ਲਓ ਕਿ ਯੂ ਐਸ ਏ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈਗਾ, ਉਹ ਕੰਮ ਕਿਵੇਂ ਕਰਦਾ। ਤੁਹਾਡੀ ਸਾਈਨ ਕੀਤੀ ਪੈਟੀਸ਼ਨ ਦਾ ਉੱਥੇ ਕੋਈ ਫਾਇਦਾ ਵੀ ਹੈਗਾ ਜਾਂ ਨਹੀਂ ਹੈਗਾ, ਜਾਣਨ ਲਈ ਵੀਡੀਓ ਨੂੰ ਪੂਰੀ ਐਂਡ ਤੱਕ ਵੇਖ ਲਓ। ਸਭ ਤੋਂ ਪਹਿਲੇ ਬੰਦੇ ਦੀ ਹੁੰਦੀ ਹੈ ਅਰੈਸਟ, ਤੇ ਅਰੈਸਟ ਤੋਂ ਬਾਅਦ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਉਹਨੂੰ ਜੱਜ ਅੱਗੇ ਪੇਸ਼ ਕੀਤਾ ਜਾਂਦਾ। ਹਰਜਿੰਦਰ ਨੂੰ ਆਲਰੇਡੀ ਜੱਜ ਅੱਗੇ ਪੇਸ਼ ਉਹਨਾਂ ਨੇ ਕਰਤਾ ਤੇ ਉੱਥੇ ਉਹਦੀ ਬੇਲ ਨੂੰ ਉਹਨਾਂ ਨੇ ਡਿਨਾਈ ਕਰਤਾ। ਇਸ ਤੋਂ ਬਾਅਦ ਹੋਣੇ ਆ ਪ੍ਰੀ ਟ੍ਰਾਇਲ ਸ਼ੁਰੂ। ਪ੍ਰੀ ਟ੍ਰਾਇਲ ਉਦੋਂ ਸ਼ੁਰੂ ਹੋਣਗੇ ਜਦੋਂ ਸਾਰੀ ਇਨਵੈਸਟੀਗੇਸ਼ਨ ਖਤਮ ਹੋ ਜਾਏਗੀ, ਕਿ ਜਿਸ ਦਿਨ ਐਕਸੀਡੈਂਟ ਹੋਇਆ, ਜੋ ਵੀ ਉੱਥੇ ਐਵੀਡੈਂਸ ਮਿਲੇ ਜਾਂ ਉਹਨਾਂ ਨੇ ਗੱਡੀ ਦੀ ਜੋ ਵੀ ਰਿਪੋਰਟਸ ਪੁੱਲ ਕਰਨੀ ਹੈ ਕਿ ਗੱਡੀ ਨੇ ਐਕਚੁਅਲ ਦੇ ਵਿੱਚ ਬ੍ਰੇਕ ਮਾਰਨ ਦੀ ਟਰਾਈ ਕੀਤੀ ਸੀ ਜਾਂ ਨਹੀਂ ਕੀਤੀ ਸੀ, ਏਅਰ ਬੈਗ ਕਦੋਂ ਓਪਨ ਹੋਏ ਸੀ, ਜੋ ਵੀ ਐਵੀਡੈਂਸ ਹੋਣਗੇ, ਜਦੋਂ ਕੋਰਟ ਦੇ ਵਿੱਚ ਪਹੁੰਚਣਗੇ ਤੇ ਫਿਰ ਪ੍ਰੀ ਟ੍ਰਾਇਲ ਸ਼ੁਰੂ ਹੋਏਗਾ, ਜਿਹਦੇ ਵਿੱਚ ਪ੍ਰੋਸੀਕਿਊਸ਼ਨ ਦਾ ਲਾਇਰ ਬੈਠੇਗਾ, ਡਿਫੈਂਸ ਦਾ ਲਾਇਰ ਬੈਠੇਗਾ ਤੇ ਜੱਜ ਬੈਠੇਗਾ। ਉਸ ਟਾਈਮ ਕੀ ਹੁੰਦਾ, ਸਮ ਟਾਈਮ ਪਲੀ ਡੀਲ ਦੀ ਆਫਰ ਆ ਜਾਂਦੀ ਹੈ ਕਿ ਜੇ ਪ੍ਰੋਸੀਕਿਊਸ਼ਨ ਡਿਫੈਂਸ ਨੂੰ ਕਵੇ ਕਿ ਜੇ ਤੁਸੀਂ ਆਪਣੇ ਕਲਾਇੰਟ ਦੀ ਸੌ ਪਰਸੈਂਟ ਗਲਤੀ ਮੰਨ ਲੈਂਦੇ ਹੋ, ਕਿ ਜੇ ਸਾਰੇ ਐਵੀਡੈਂਸ ਉਹਦੇ ਖਿਲਾਫ ਹੈ, ਤੇ ਉਹ ਜੱਜ ਨੂੰ ਕਹਿ ਕੇ ਉਹਦੀ ਥੋੜੀ ਸਜ਼ਾ ਘੱਟ ਕਰਵਾ ਸਕਦੇ ਆ। ਪਰ ਉਹਦੇ ਵਿੱਚ ਜੇ ਡਿਫੈਂਸ ਕਵੇ ਕਿ ਨਹੀਂ, ਅਸੀਂ ਕੇਸ ਨੂੰ ਪ੍ਰੋਪਰ ਫਾਈਟ ਕਰਨਾ, ਤੇ ਫੇਰ ਜਾਏਗਾ ਟ੍ਰਾਇਲ ਤੇ। ਟ੍ਰਾਇਲ ਦੇ ਵਿੱਚ ਪ੍ਰੋਪਰ ਕੋਰਟ ਦੀ ਪ੍ਰੋਸੀਡਿੰਗਸ ਹੋਏਗੀਆਂ, ਜਿਹਦੇ ਵਿੱਚ ਜਿਊਰੀ ਬੈਠੇਗੀ, ਜੱਜ ਬੈਠੇਗਾ ਤੇ ਪ੍ਰੋਪਰ ਆਪਸ ਦੇ ਵਿੱਚ ਦਲੀਲਾਂ ਹੋਣਗੀਆਂ। ਜੇ ਡਿਫੈਂਸ ਉੱਥੇ ਪ੍ਰੋਪਰ ਦਲੀਲਾਂ ਦਿੰਦਾ ਵੀ ਹੈ ਤੇ ਉਸ ਤੋਂ ਬਾਅਦ ਵੀ ਜੇ ਹਰਜਿੰਦਰ ਨੂੰ ਸਜ਼ਾ ਹੋ ਜਾਂਦੀ ਹੈ, ਤੇ ਫਿਰ ਜਦੋਂ ਕੇਸ ਨੂੰ ਹਾਇਰ ਕੋਰਟ ਦੇ ਵਿੱਚ ਲੈ ਕੇ ਜਾਣਾ ਹੁੰਦਾ, ਉਸ ਟਾਈਮ ਇਹ ਪੈਟੀਸ਼ਨ ਦੀ ਲੋੜ ਪੈਂਦੀ ਹੈ, ਕਿਉਂਕਿ ਉਸ ਟਾਈਮ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਜੱਜ ਨੂੰ ਕਨਵਿੰਸ ਕਰ ਸਕਦੇ ਹੋ ਕਿ ਇੰਨੇ ਲੱਖਾਂ ਬੰਦੇ ਨੇ ਪੈਟੀਸ਼ਨ ਸਾਈਨ ਕੀਤੀ ਹੈ ਤੇ ਜਿਹੜਾ ਇਹ ਬੰਦਾ ਹੈ, ਇਹ ਕੋਈ ਕ੍ਰਿਮੀਨਲ ਨਹੀਂ ਹੈਗਾ ਤੇ ਥੋੜੀ ਇਹਦੀ ਸਜ਼ਾ ਨੂੰ ਘੱਟ ਕੀਤਾ ਜਾਵੇ। ਪਰ ਜਿਹੜਾ ਪਹਿਲੀ ਟ੍ਰਾਇਲ ਤੱਕ ਜਿਹੜੀ ਜਦੋਂ ਤੱਕ ਸਜ਼ਾ ਹੋਣੀ ਹੈ, ਉਸ ਚੀਜ਼ ਨੂੰ ਹੀ ਸਾਲ ਤੋਂ ਤਿੰਨ ਸਾਲ ਲੱਗ ਜਾਣੇ ਆ। ਸੋ ਇਸ ਕਰਕੇ ਹਜੇ ਇਮੋਸ਼ਨਲ ਹੋ ਕੇ ਕਿਸੇ ਵੀ ਪੈਟੀਸ਼ਨ ਤੇ ਸਾਈਨ ਨਾ ਕਰੋ। ਕਿੰਨਿਆਂ ਬੰਦਿਆਂ ਨੇ ਤਾਂ ਡੋਨੇਸ਼ਨ ਕਰਕੇ ਕਿੰਨੇ ਗੋ ਫੰਡ ਸ਼ੁਰੂ ਕਰਤੇ। ਕਿਸੇ ਸਕੈਮ ਦਾ ਹਿੱਸਾ ਨਾ ਬਣੋ ਜਿੰਨੀ ਦੇਰ ਤੱਕ ਤੱਕ ਤੁਹਾਨੂੰ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਂਦੀ ਹਰਜਿੰਦਰ ਦੇ ਘਰਦਿਆਂ ਵੱਲੋਂ, ਜਾਂ ਫਿਰ ਕੋਈ ਡਿਫੈਂਸ ਲਾਇਰ ਜਿਹੜਾ ਉਹ ਹਾਇਰ ਕਰਨਗੇ ਉਹਦੇ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਂਦੀ, ਉਨੀ ਦੇਰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਪਾਰਟਿਸਿਪੇਟ ਨਾ ਕਰੋ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।